ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਸਮੂਹ ਸਾਧ ਸੰਗਤ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਇੱਕ ਵੀਰ ਵੱਲੋਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਸ਼ਹੀਦੀ ਦੇਗ ਦਾ ਰਗੜਾ ਆਪਣੇ ਡੇਅਰੀ ਫਾਰਮ ਤੇ ਲਵਾਉਣ ਨਾਲ ਅੱਜ ਡੇਅਰੀ ਫਾਰਮ ਕਰ ਲਿਆ ਹੈ ਲੱਖਾਂ ਦੀ ਕਮਾਈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਬਾਬਾ ਜੀ ਸਭ ਤੇ ਕਿਰਪਾ ਕਰਦੇ ਨੇ। ਜਿਹੜੀਆਂ ਸ਼ਹੀਦ ਸਿੰਘ ਫੌਜਾਂ ਹੁੰਦੀਆਂ ਨੇ ਨਾ, ਇਹ ਜਦੋਂ ਆਪਣੇ ਆਪਣੀ ਕਿਰਪਾ ਕਿਸੇ ਤੇ ਕਰ ਦਿੰਦੀਆਂ ਨੇ ਤੇ ਫਿਰ ਉਸ ਦੇ ਵਾਰੇ ਨਿਆਰੇ ਹੋ ਜਾਂਦੇ ਹਨ। ਬਸ ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਨੂੰ ਖੁਸ਼ ਕਰਨਾ ਥੋੜਾ ਔਖਾ ਹੁੰਦਾ ਹੈ, ਕਿਉਂਕਿ ਇਹ ਸੁੱਚਮਤਾ ਤੇ ਸੱਚੀ ਨੀਅਤ ਨੂੰ ਬਹੁਤ ਦੇਖਦੇ ਹਨ। ਸਾਧ ਸੰਗਤ ਜੀ, ਨਸ਼ੇ ਪੱਤੇ ਤੋਂ ਰਹਿਤ ਹੋਵੇ ਤੇ ਸੱਚੇ ਮਨੋਂ ਕੀਤੀ ਹੋਵੇ ਅਰਦਾਸ ਇਹਨਾਂ ਸ਼ਹੀਦਾਂ ਸਿੰਘਾਂ ਅੱਗੇ, ਤਾਂ ਉਹ ਅਰਦਾਸ ਜ਼ਰੂਰ ਪੂਰੀ ਹੁੰਦੀ ਏ, ਤਾਂ ਆਪਣੇ ਸਾਰੇ ਦੁੱਖ ਤੇ ਕਸ਼ਟ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਇੱਕ ਵੀਰ ਨੇ ਆਪਣੇ ਡੇਅਰੀ ਫਾਰਮ ਦਾ ਕੰਮ ਸ਼ੁਰੂ ਕੀਤਾ। ਉਹਨਾਂ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸ਼ੇਅਰ ਕੀਤੀ, ਜੋ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ। ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਇੱਕ ਗਰੀਬ ਜਿਹੇ ਪਰਿਵਾਰ ਤੋਂ, ਮੇਰੇ ਕੋਲ ਕਿੱਲਾ ਡੇਢ ਜ਼ਮੀਨ ਦਾ ਸੀ ਤੇ ਮੈਂ ਬਹੁਤਾ ਪੜ੍ਹਿਆ ਲਿਖਿਆ ਵੀ ਨਹੀਂ ਸੀ ਵੀ ਕੋਈ ਕਾਰੋਬਾਰ ਕਰ ਸਕਦਾ। ਕਹਿੰਦੇ ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੇਰੇ ਫਾਦਰ ਸਾਹਿਬ ਸਨ ਜਿਹੜੇ, ਉਹ ਵੀ ਬਹੁਤ ਕੰਮ ਕਰਦੇ ਰਹੇ ਸਨ, ਪਰ ਉਸ ਸਮੇਂ ਉਹ ਬਜ਼ੁਰਗ ਹੋ ਗਏ ਸਨ ਤੇ ਉਹਨਾਂ ਤੋਂ ਇੰਨਾ ਕਾਰੋਬਾਰ ਨਹੀਂ ਸੀ ਹੁੰਦਾ, ਵਾਹੀ ਦਾ ਕੰਮ ਔਖਾ ਹੋ ਗਿਆ। ਕਹਿੰਦੇ ਮੈਂ ਵੀ ਬਹੁਤਾ ਪੜ੍ਹਿਆ ਲਿਖਿਆ ਨਾ ਹੋਣ ਕਰਕੇ ਕੋਈ ਨੌਕਰੀ ਨਾ ਲੱਗ ਸਕਿਆ ਤੇ ਸਾਡੇ ਘਰ ਦਾ ਗੁਜ਼ਾਰਾ ਦਿਨੋਂ ਦਿਨ ਮੁਸ਼ਕਲ ਹੁੰਦਾ ਗਿਆ, ਕਿਉਂਕਿ ਹੁਣ ਆਪਾਂ ਨੂੰ ਵੀ ਪਤਾ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਖਰਚੇ ਬਹੁਤ ਵੱਧ ਚੁੱਕੇ ਨੇ, ਮਹਿੰਗਾਈਆਂ ਬੜੀਆਂ ਵੱਧ ਚੁੱਕੀਆਂ ਨੇ ਤੇ ਜਿਹੜਾ ਕਿੱਲੇ ਡੇਢ ਜ਼ਮੀਨ ਵਾਲਾ ਕਿਸਾਨ ਹੈ ਉਸ ਦੇ ਪੱਲੇ ਇਸ ਸਮੇਂ ਕੱਖ ਨਹੀਂ ਬਚਦਾ, ਉਹ ਮਿੱਟੀ ਨਾਲ ਮਿੱਟੀ ਹੋ ਜਾਂਦਾ ਏ, ਪਰ ਫਿਰ ਵੀ ਉਸ ਨੂੰ ਕੁਝ ਵੀ ਲੈ ਦੇ ਕੇ ਨਹੀਂ ਬਚਦਾ। ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਮੈਂ ਹੌਲੀ ਹੌਲੀ ਆਪਣੇ ਫਾਦਰ ਸਾਹਿਬ ਨਾਲ, ਆਪਣੇ ਪਿਤਾ ਨਾਲ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਥੋੜਾ ਜਿਹਾ ਪਸ਼ੂਆਂ ਦਾ ਕੰਮ ਨਾਲ ਚਲਾ ਲਈਏ, ਵੀ ਖੇਤੀ ਦਾ ਕੰਮ ਤਾਂ ਆਪਾਂ ਕਰਦੇ ਹਾਂ, ਜੇਕਰ ਨਾਲ ਨਾਲ ਆਪਾਂ ਦੋ ਚਾਰ ਪਸ਼ੂ ਰੱਖ ਕੇ ਦੁੱਧ ਵੇਚਣ ਦਾ ਕੰਮ ਸ਼ੁਰੂ ਕਰ ਦਈਏ ਤਾਂ ਇਸ ਦੇ ਨਾਲ ਚਲੋ ਆਪਣੇ ਘਰ ਦਾ ਗੁਜ਼ਾਰਾ ਵਧੀਆ ਚੱਲਿਆ ਜਾਏਗਾ ਤੇ ਆਪਣੇ ਫਸਲ ਦੇ ਪੈਸੇ ਬਚ ਜਾਣਗੇ।
ਉਹ ਕਹਿੰਦੇ ਕਿ ਮੇਰੇ ਫਾਦਰ ਸਾਹਿਬ, ਮੇਰੇ ਪਿਤਾ ਜੀ ਕਹਿੰਦੇ ਕਿ ਕੋਈ ਗੱਲ ਨਹੀਂ, ਆਪਾਂ ਇਹ ਕੰਮ ਕਰ ਲੈਂਦੇ ਆ ਵੀ ਪੱਠੇ ਤਾਂ ਮੈਂ ਵੀ ਥੋੜ੍ਹੇ ਬਹੁਤੇ ਤੇਰੇ ਕੋਲੋਂ ਪਾ ਦਿਆ ਕਰਾਂਗਾ, ਡੰਗਰ ਸਾਂਭ ਦਿਆ ਕਰਾਂਗਾ, ਰਲ ਮਿਲ ਕੇ ਆਪਾਂ ਸਾਂਭ ਲਵਾਂਗੇ। ਕਹਿੰਦੇ ਵੀ ਮੇਰੇ ਘਰ ਵਾਲੀ ਨੇ ਵੀ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਰੱਖ ਲਓ ਡੰਗਰ, ਆਪਾਂ ਰਲ ਮਿਲ ਕੇ ਸਾਂਭ ਲਵਾਂਗੇ ਤੇ ਆਪਾਂ ਆਪਦਾ ਗੁਜ਼ਾਰਾ ਵਧੀਆ ਚਲਾ ਲਵਾਂਗੇ। ਉਹ ਵੀਰ ਵਿਚਾਰਾ ਕਹਿੰਦਾ ਕਿ ਉਸ ਸਮੇਂ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਸਨ ਕਿ ਅਸੀਂ ਕੋਈ ਦੋ ਚਾਰ ਪਸ਼ੂ ਖਰੀਦ ਸਕੀਏ। ਫਿਰ ਅਸੀਂ ਇੱਕ ਬੈਂਕ ਤੋਂ ਲੋਨ ਅਪਲਾਈ ਕੀਤਾ ਜਿਹੜਾ ਕਿ ਡੇਅਰੀ ਫਾਰਮ ਦੇ ਨਾਮ ਤੇ ਮਿਲਦਾ ਏ। ਕਹਿੰਦੇ ਉਸ ਵਿੱਚੋਂ ਸਾਨੂੰ ਡੇਢ ਕੁ ਲੱਖ ਰੁਪਈਆ ਮਿਲਿਆ। ਉਸ ਡੇਢ ਲੱਖ ਰੁਪਈਏ ਦੀਆਂ ਅਸੀਂ ਦੋ ਮੱਝਾਂ ਲਿਆਂਦੀਆਂ ਤੇ ਇੱਕ ਗਾਂ ਆ ਗਈ। ਅਸੀਂ ਤਿੰਨ ਪਸ਼ੂਆਂ ਤੋਂ ਆਪਦਾ ਇਹ ਕਾਰੋਬਾਰ ਸ਼ੁਰੂ ਕੀਤਾ। ਕਹਿੰਦੇ ਜਦੋਂ ਮੈਂ ਕਾਰੋਬਾਰ ਸ਼ੁਰੂ ਕਰਨ ਲੱਗਾ ਨਾ, ਤਾਂ ਸਾਡੇ ਪਿੰਡ ਦੇ ਹੈੱਡ ਗ੍ਰੰਥੀ ਨੇ ਜੋ ਇੱਕ ਨਿਹੰਗ ਸਿੰਘ ਨੇ, ਉਹਨਾਂ ਨੇ ਮੈਨੂੰ ਇੱਕ ਸਲਾਹ ਦਿੱਤੀ। ਉਹਨਾਂ ਕਿਹਾ ਕਿ ਮੈਂ ਤੈਨੂੰ ਇੱਕ ਸਲਾਹ ਦੇਨਾ, ਜੇ ਤੁਸੀਂ ਉਵੇਂ ਕਰੋ ਤਾਂ ਤੁਹਾਡੇ ਵੇਖਿਓ ਕਾਰੋਬਾਰ ਵਿੱਚ ਕਿਵੇਂ ਬਰਕਤਾਂ ਪੈਂਦੀਆਂ, ਤੁਹਾਡੇ ਤੇ ਕਿਰਪਾ ਕਿਵੇਂ ਹੁੰਦੀ ਉਸ ਪਰਮਾਤਮਾ ਦੀ। ਕਹਿ ਉਹ ਵੀਰ ਜੀ ਕਹਿੰਦੇ ਕਿ ਮੈਂ ਉਸ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਦੱਸੋ ਵੀ ਮੈਂ ਤਾਂ ਕਰਜ਼ਾ ਚੁੱਕ ਕੇ ਕਾਰੋਬਾਰ ਸ਼ੁਰੂ ਕਰ ਰਿਹਾ, ਮੈਂ ਜ਼ਰੂਰ ਉਹ ਤੁਹਾਡੀ ਸਲਾਹ ਮੰਨਾਂਗਾ। ਕਹਿੰਦੇ ਉਹਨਾਂ ਨੇ ਕਿਹਾ ਕਿ ਤੁਸੀਂ ਐਵੇਂ ਕਰੋ, ਸ਼ਹੀਦਾਂ ਸਿੰਘਾਂ ਦੀ ਜਿਹੜੀ ਦੇਗ ਦੇ ਰਗੜੇ ਦਾ ਸਮਾਨ ਲਿਆਓ ਘਰੇ, ਘਰੇ ਸਮਾਨ ਲਿਆ ਕੇ ਤੇ ਉਸ ਰਗੜੇ ਦਾ ਐਤਵਾਰ ਤੁਸੀਂ ਆਪਦੇ ਡੇਅਰੀ ਫਾਰਮ ਜਿੱਥੇ ਤੁਸੀਂ ਆਪਦੀਆਂ ਮੱਝਾਂ ਰੱਖਣੀਆਂ ਨੇ ਤੇ ਗਾਵਾਂ ਰੱਖਣੀਆਂ ਨੇ, ਉੱਥੇ ਤੁਸੀਂ ਉਸ ਦਾ ਰਗੜਾ ਲਵਾਓ ਤੇ ਪੰਜ ਸਿੰਘਾਂ ਨੂੰ ਸੱਦ ਕੇ ਉਸ ਦਾ ਰਗੜਾ ਲਵਾ ਕੇ ਉਸ ਦਾ ਪ੍ਰਸ਼ਾਦ ਸੰਗਤ ਵਿੱਚ ਵੰਡ ਦਿਓ। ਉਹ ਵੀਰ ਜੀ ਕਹਿੰਦੇ ਕਿ ਅਸੀਂ ਐਵੇਂ ਹੀ ਕੀਤਾ। ਅਸੀਂ ਜਦੋਂ ਜਿੱਥੇ ਲਿਆ ਕੇ ਆਪਣੇ ਡੰਗਰ ਬੰਨ੍ਹੇ ਸਨ, ਜਿੱਥੋਂ ਅਸੀਂ ਪਸ਼ੂਆਂ ਦੇ ਦੁੱਧ ਦਾ ਕੰਮ ਸ਼ੁਰੂ ਕਰਨਾ ਸੀ, ਉੱਥੇ ਅਸੀਂ ਰਗੜੇ ਦਾ ਸਮਾਨ ਲਿਆ ਕੇ ਅਸੀਂ ਪੰਜ ਸਿੰਘਾਂ ਨੂੰ ਸੱਦ ਕੇ ਉੱਥੇ ਰਗੜਾ ਲਵਾਇਆ ਤੇ ਕੁਝ ਹੋਰ ਸੰਗਤ ਸੱਦੀ ਤੇ ਉਹਨਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਤੇ ਨਾਲ ਹੀ ਸ਼ਹੀਦ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਲਾਈ ਕਿ ਸ਼ਹੀਦੋ ਸਿੰਘੋ, ਸਾਡੇ ਤੇ ਕਿਰਪਾ ਕਰਨੀ, ਅਸੀਂ ਆਪਦਾ ਨਵਾਂ ਕਾਰੋਬਾਰ ਕਰਜ਼ਾ ਚੁੱਕ ਕੇ ਸ਼ੁਰੂ ਕਰਨ ਲੱਗੇ ਹਾਂ ਤੇ ਸਾਡੇ ਕਾਰੋਬਾਰ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋਵੇ, ਅਸੀਂ ਤੁਹਾਡੇ ਦਰ ਤੇ ਮੱਥਾ ਟੇਕ ਕੇ ਆਵਾਂਗੇ ਤੇ ਹਰ ਮਹੀਨੇ ਤੁਹਾਡਾ ਦਸਵੰਧ ਕੱਢਿਆ ਕਰਾਂਗੇ। ਉਹ ਵੀਰ ਜੀ ਕਹਿੰਦੇ ਕਿ ਸਾਡੇ ਤੇ ਇਸ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਕਿ ਸਾਡੀਆਂ ਜਿਹੜੀਆਂ ਦੋ ਮੱਝਾਂ ਤੇ ਇੱਕ ਗਾਂ ਸੀ, ਉਹਨਾਂ ਨੇ ਇੰਨਾ ਵਧੀਆ ਦੁੱਧ ਦਿੱਤਾ ਤੇ ਉਹ ਇੰਨੀ ਚੰਗੀ ਨਸਲ ਦੀਆਂ ਨਿਕਲੀਆਂ ਕਿ ਉਹਨਾਂ ਦਾ ਦੁੱਧ ਵੀ ਬਹੁਤ ਜ਼ਿਆਦਾ ਸੰਘਣਾ ਸੀ ਤੇ ਦਿੰਦੀਆਂ ਵੀ ਬਹੁਤ ਵਧੀਆ ਸੀ ਤੇ ਬਿਲਕੁਲ ਮਿੱਠੀਆਂ ਸਨ, ਵੀ ਇਹ ਨਹੀਂ ਸੀ ਕਿ ਕਦੇ ਵੀ ਦੁੱਧ ਦੇਣ ਤੋਂ ਜਾਂ ਉਹ ਭੱਜ ਜਾਂਦੀਆਂ ਜਾਂ ਲੱਤ ਮਾਰ ਦਿੰਦੀਆਂ, ਸਾਨੂੰ ਕਦੇ ਵੀ ਉਹਨਾਂ ਤੋਂ ਬਾਲਟੀ ਖਾਲੀ ਲੈ ਕੇ ਅਸੀਂ ਨਹੀਂ ਸੀ ਉੱਠੇ। ਉਹ ਕਹਿੰਦੇ ਕਿ ਸਾਡਾ ਜਿਹੜਾ ਇਹ ਕਾਰੋਬਾਰ ਸੀ, ਇਸ ਨੇ ਸਾਨੂੰ ਬਹੁਤ ਹੀ ਨਫਾ ਦਿੱਤਾ। ਪਰ ਉਹ ਕਹਿੰਦੇ ਜੋ ਅਸੀਂ ਅਰਦਾਸ ਬੇਨਤੀ ਕਰਵਾਈ ਸੀ, ਜਿਹੜਾ ਅਸੀਂ ਡੇਅਰੀ ਦੇ ਵਿੱਚ ਪਹਿਲੇ ਮਹੀਨੇ ਇਹਨਾਂ ਡੰਗਰਾਂ ਦੇ ਦੁੱਧ ਤੋਂ ਜਦੋਂ ਸਾਨੀ ਕਮਾਈ ਆਈ, ਉਸ ਕਮਾਈ ਦੇ ਵਿੱਚੋਂ ਪਹਿਲਾਂ ਅਸੀਂ ਕੁਝ ਪੈਸੇ ਰੱਖ ਲਏ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਸੀਂ ਜਾ ਕੇ ਮੱਥਾ ਟੇਕ ਕੇ ਉਸ ਦੇ ਖਜ਼ਾਨੇ ਪਾ ਕੇ ਆਏ।
ਉਸ ਤੋਂ ਬਾਅਦ ਅਸੀਂ ਆਏ ਮਹੀਨੇ ਕੁਝ ਪੈਸੇ ਜੋ ਸਾਡੇ ਕੋਲ ਤਿਲ ਫੁੱਲ ਸਰਨਾ, ਅਸੀਂ ਸਾਈਡ ਤੇ ਰੱਖ ਲੈਣੇ ਤੇ ਮਹੀਨੇ ਬਾਅਦ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਉਹਨਾਂ ਪੈਸਿਆਂ ਦਾ ਮੱਥਾ ਟੇਕ ਕੇ ਬਾਬਾ ਜੀ ਅੱਗੇ ਅਰਦਾਸ ਕਰਕੇ ਆਉਣਾ ਕਿ ਇਸੇ ਤਰ੍ਹਾਂ ਮੇਰੇ ਕਾਰੋਬਾਰ ਵਿੱਚ ਮਹਾਰਾਜ ਬਰਕਤਾਂ ਪਾਈ ਰੱਖੀਂ ਤੇ ਮੈਂ ਤੇਰੇ ਦਰ ਤੇ ਆਉਂਦਾ ਰਵਾਂ ਤੇ ਤੇਰਾ ਹਿੱਸਾ ਵਿੱਚੋਂ ਕੱਢਦਾ ਰਵਾਂ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਇਸੇ ਤਰ੍ਹਾਂ ਅਸੀਂ ਤਿੰਨ ਡੰਗਰਾਂ ਤੋਂ ਹੌਲੀ ਹੌਲੀ ਚਾਰ ਪੰਜ ਬਣਾ ਲਏ, ਪੰਜਾਂ ਤੋਂ ਸੱਤ ਬਣਾ ਲਏ। ਕਹਿੰਦੇ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਸਾਡਾ ਦੋ ਸਾਲਾਂ ਦੇ ਵਿੱਚ ਡੇਅਰੀ ਫਾਰਮ ਇੰਨਾ ਵੱਡਾ ਬਣ ਗਿਆ ਕਿ ਸਾਡੇ ਕੋਲ ਕੁੱਲ ਮਿਲਾ ਕੇ ਚਾਲੀ ਡੰਗਰ ਹੋ ਗਏ ਜਿਹੜੇ ਦੁੱਧ ਦੇਣ ਵਾਲੇ ਸਨ, ਤੇ ਨਾਲ ਹੀ ਇੱਕ ਡੇਅਰੀ ਜਿਹੜੀ ਸਾਡੇ ਘਰੋਂ ਡੇਲੀ ਦਾ ਰੂਟੀਨ ਵਾਈਜ਼ ਦੁੱਧ ਲੈ ਕੇ ਜਾਂਦੀ ਸੀ। ਅਸੀਂ ਡੰਗਰ ਪਸ਼ੂ ਚੋਣ ਦੇ ਲਈ ਮਸ਼ੀਨਾਂ ਰੱਖ ਲਈਆਂ। ਇੰਨਾ ਸਾਡਾ ਕਾਰੋਬਾਰ ਵੱਧ ਗਿਆ ਕਿ ਜਿਹੜੇ ਕਿ ਅਸੀਂ ਕਾਰੋਬਾਰ ਨੂੰ ਚਲਾਉਣ ਲਈ ਤਿੰਨਾਂ ਚਾਰਾਂ ਜੀਆਂ ਨੇ ਖੁਦ ਮਿਹਨਤ ਕੀਤੀ ਸੀ, ਪਰ ਉਹ ਅੱਜ ਇਸ ਟਾਈਮ ਅਸੀਂ ਉਹਨਾਂ ਨੂੰ ਪਸ਼ੂਆਂ ਨੂੰ ਸਾਂਭਣ ਲਈ ਤੇ ਚੋਣ ਲਈ ਬੰਦੇ ਰੱਖੇ ਹੋਏ ਹਨ। ਸਾਡੇ ਕੋਲ ਇੰਨਾ ਸਮਾਂ ਨਹੀਂ ਬਚਦਾ ਕਿ ਅਸੀਂ ਉਹਨਾਂ ਨੂੰ ਖੁਦ ਸਾਂਭ ਸਕੀਏ। ਅਸੀਂ ਸਿਰਫ ਉੱਪਰ ਰਹਿੰਦੇ ਹਾਂ ਤੇ ਇਸ ਸਮੇਂ ਅਸੀਂ ਲੱਖਾਂ ਰੁਪਈਆ ਹਰ ਮਹੀਨੇ ਕਮਾ ਲੈਂਦੇ ਹਾਂ ਦੁੱਧ ਚੋਂ। ਤੇ ਕਿ ਦੁੱਧ ਦੇ ਨਾਲ ਨਾਲ ਕਹਿੰਦੇ ਹੁਣ ਅਸੀਂ ਇੱਥੇ ਦਹੀਂ, ਪਨੀਰ ਆਪਦੀ ਇੱਕ ਵਰਾਇਟੀ ਤਿਆਰ ਕਰ ਲਈ, ਜੋ ਕਿ ਸਾਡੇ ਨੇੜੇ ਨੇੜੇ ਦੇ ਏਰੀਏ ਵਿੱਚੋਂ ਸਾਰੇ ਲੋਕ ਸਾਡੇ ਤੋਂ ਪਰਸਨਲ ਤੌਰ ਤੇ ਪਨੀਰ, ਦਹੀਂ ਤੇ ਦੁੱਧ ਆ ਲੈਣਾ ਚਾਹੁੰਦੇ ਹਨ, ਤੇ ਅਸੀਂ ਇਹ ਸੋਚਿਆ ਕਿ ਅਸੀਂ ਜ਼ਰੂਰ ਉਹਨਾਂ ਨੂੰ ਸਪਲਾਈ ਕਰਾਂਗੇ। ਕਹਿੰਦੇ ਹੁਣ ਅਸੀਂ ਆਪਦਾ ਦੁੱਧ ਪਹਿਲਾਂ ਡੇਅਰੀ ਤੇ ਪਾਉਂਦੇ ਸੀ ਤੇ ਹੁਣ ਅਸੀਂ ਆਪਦਾ ਦੁੱਧ ਜੋ ਏ ਖੁਦ ਸੇਲ ਕਰਦੇ ਹਾਂ, ਖੁਦ ਦਹੀਂ, ਦੁੱਧ ਤੋਂ ਦਹੀਂ ਬਣਾਉਂਦੇ ਹਾਂ, ਪਨੀਰ ਬਣਾਉਂਦੇ ਹਾਂ, ਹੋਰ ਡਿਸ਼ਾਂ ਬਣਾਉਂਦੇ ਹਾਂ, ਜੋ ਕਿ ਸਾਡੇ ਏਰੀਏ ਵਿੱਚ ਲੋਕ ਸਾਡੇ ਤੋਂ ਪਰਚੇਜ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੈਗੀ। ਸਾਧ ਸੰਗਤ ਜੀ, ਇਸ ਤਰ੍ਹਾਂ ਉਸ ਵੀਰ ਜੀ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਵਾਉਣ ਦੇ ਨਾਲ ਸਾਡਾ ਸਾਡੇ ਘਰ ਦੀ ਗਰੀਬੀ ਦੂਰ ਹੋਈ, ਸਾਡੇ ਘਰ ਦੇ ਵਿੱਚ ਬਰਕਤਾਂ ਪਈਆਂ ਤੇ ਸਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਇਆ। ਅਸੀਂ ਜੋ ਕਾਰੋਬਾਰ ਸ਼ੁਰੂ ਕੀਤਾ ਆਪਦਾ ਗਰੀਬੀ ਦਾਅਵੇ ਨਾਲ ਕੀਤਾ ਸੀ, ਇਸ ਸਮੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਅਸੀਂ ਟੌਪ ਦੇ ਘਰਾਂ ਵਿੱਚ ਆਉਂਦੇ ਹਾਂ। ਹੁਣ ਉਹ ਵੀਰ ਜੀ ਕਹਿੰਦੇ ਕਿ ਮੈਂ ਹਰ ਮਹੀਨੇ ਆਏ ਮਹੀਨੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗੱਡੀ ਤੇ ਸੰਗਤ ਲੈ ਕੇ ਜਾਣਾ। ਮੈਂ ਆਪਦੀ ਇੱਕ ਬੱਸ ਕਿਰਾਏ ਤੇ ਕਰਕੇ ਉਸ ਦੇ ਵਿੱਚ ਜਿੰਨੀ ਸੰਗਤ ਲੈ ਕੇ ਜਾਣਾ, ਫ੍ਰੀ ਆਏ ਮਹੀਨੇ ਸੰਗਤ ਨੂੰ ਮੱਥਾ ਟਿਕਾ ਕੇ ਲਿਆਉਣਾ, ਤਾਂ ਜੋ ਮਹਾਰਾਜ ਬਾਬਾ ਦੀਪ ਸਿੰਘ ਜੀ ਮੇਰੇ ਤੇ ਹੋਰ ਕਿਰਪਾ ਕਰਨ ਤੇ ਮੇਰੇ ਕਾਰੋਬਾਰ ਵਿੱਚ ਬਰਕਤਾਂ ਪਾਉਣ। ਸੋ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ।